ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਇੱਕ ਹਸਪਤਾਲ ਦੇ ਬਾਹਰ 30 ਕੁ ਵਰ੍ਹਿਆਂ ਦਾ ਇੱਕ ਨੌਜਵਾਨ ਆਪਣੀ 28 ਵਰ੍ਹਿਆਂ ਦੀ ਪਤਨੀ ਨੂੰ ਗੋਦ ਵਿੱਚ ਲੈ ਕੇ ਬੈਠਾ ਰੋ ਰਿਹਾ ਸੀ। ਉਹ ਲੋਕਾਂ ਅੱਗੇ ਹੱਥ ਜੋੜ ਕੇ ਭੀਖ ਮੰਗ ਰਿਹਾ ਸੀ ਕਿ ਮੇਰੀ ਮਦਦ ਕਰੋ, ਮੇਰੇ ਕੋਲ ਆਪਣੀ ਪਤਨੀ ਦੇ ਇਲਾਜ ਲਈ ਪੈਸੇ ਨਹੀਂ ਹਨ। ਜੇ ਇਸ ਦਾ ਇਲਾਜ ਨਾ ਹੋਇਆ ਤਾਂ ਇਸ ਦੀ ਮੌਤ ਹੋ ਜਾਵੇਗੀ। ਲੋਕ ਉਸ ਵੱਲ ਵੇਖ ਕੇ ਲੰਘ ਰਹੇ ਸੀ, ਪਰ ਕੋਈ ਵੀ ਉਸ ਕੋਲ ਖੜ੍ਹ ਕੇ ਇਹ ਨਹੀਂ ਪੁੱਛ ਰਿਹਾ ਸੀ ਕਿ ਕੀ ਗੱਲ ਹੈ। ਇੰਨੇ ਨੂੰ ਹਸਪਤਾਲ ਵਿੱਚੋਂ ਚਿੱਟੀ ਵਰਦੀ ਪਾਈ ਇੱਕ ਮੁਟਿਆਰ ਜਵਾਨ ਡਾਕਟਰ ਨਿਕਲਦੀ ਹੈ। ਉਹ ਇਸ ਮੁੰਡੇ ਨੂੰ ਰੋਂਦਾ ਵੇਖਦੀ ਹੈ ਤੇ ਇਸ ਦੇ ਕੋਲ ਆਉਂਦੀ ਹੈ। ਇਹ ਉਸ ਨੂੰ ਪੁੱਛਦੀ ਹੈ, ਤੁਸੀਂ ਰੋ ਕਿਉਂ ਰਹੇ ਹੋ? ਉਹ ਮੁੰਡਾ ਡਾਕਟਰ ਵੱਲ ਵੇਖਦਾ ਹੈ। ਡਾਕਟਰ ਕੁੜੀ ਨੂੰ ਵੇਖ ਕੇ ਇਹ ਮੁੰਡਾ ਹੈਰਾਨ ਹੋ ਜਾਂਦਾ ਹੈ ਅਤੇ ਉਸ ਨੂੰ ਪੁੱਛਦਾ ਹੈ, ਪਿੰਕੀ ਤੂੰ? ਡਾਕਟਰ ਪਿੰਕੀ ਵੀ ਉਸ ਵੱਲ ਹੈਰਾਨੀ ਭਰੇ ਲਹਿਜੇ ਨਾਲ ਵੇਖਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਕੌਣ ਸੀ ਡਾਕਟਰ ਪਿੰਕੀ, ਜਿਸ ਨੂੰ ਉਹ ਗਰੀਬ ਮੁੰਡਾ ਇੰਨੀ ਹੈਰਾਨੀ ਨਾਲ ਵੇਖ ਰਿਹਾ ਸੀ? ਇਸ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਜੈਪੁਰ ਦੇ ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ। ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਦੋ ਉਹਨਾਂ ਦੇ ਬੱਚੇ ਐ। ਭਾਵੇਂ ਕਿ ਪਰਿਵਾਰ ਕਾਫੀ ਗਰੀਬ ਹੈ, ਪਰ ਹਰ ਇੱਕ ਮਾਂ-ਪਿਓ ਦੀ ਤਰ੍ਹਾਂ ਇਹ ਪਰਿਵਾਰ ਵੀ ਆਪਣੇ ਬੱਚਿਆਂ ਦੀ ਵਧੀਆ ਜ਼ਿੰਦਗੀ ਬਾਰੇ ਸੋਚਦਾ ਤੇ ਦੋਨਾਂ ਬੱਚਿਆਂ ਨੂੰ ਸਕੂਲ ਪੜ੍ਹਨ ਲਾਇਆ ਹੋਇਆ। ਪਰਿਵਾਰ ਦੇ ਮੁਖੀ ਦਾ ਨਾਂ ਜਗਰੂਪ ਸਿੰਘ ਤੇ ਉਸ ਦੀ ਪਤਨੀ ਚਰਨਜੀਤ ਕੌਰ, ਬੇਟੀ ਦਾ ਨਾਮ ਪਿੰਕੀ ਤੇ ਬੇਟੇ ਦਾ ਨਾਮ ਪੱਪੂ। ਜਗਰੂਪ ਸਿੰਘ ਤੇ ਚਰਨਜੀਤ ਕੌਰ ਆਪਣੇ ਦੋਨਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਜਗਰੂਪ ਸਿੰਘ ਦਾ ਬੇਟਾ ਵੱਡਾ ਤੇ ਬੇਟੀ ਛੋਟੀ ਹੈ। ਪੱਪੂ ਪੜ੍ਹਾਈ ਵਿੱਚ ਇੰਨਾ ਹੁਸ਼ਿਆਰ ਨਹੀਂ ਤੇ ਨਾ ਹੀ ਉਹ ਪੜ੍ਹਾਈ ਵਿੱਚ ਆਪਣਾ ਮਨ ਲਾਉਂਦਾ ਹੈ। ਪਿੰਕੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ। ਜਗਰੂਪ ਸਿੰਘ ਹਮੇਸ਼ਾ ਆਪਣੀ ਧੀ ਨੂੰ ਇਹੀ ਕਹਿੰਦਾ ਹੈ, ਪੁੱਤਰ ਤੂੰ ਪੜ੍ਹ ਲਿਖ ਕੇ ਵਧੀਆ ਅਹੁਦੇ 'ਤੇ ਨੌਕਰੀ ਕਰੇ ਤਾਂ ਕਿ ਤੇਰੀ ਜ਼ਿੰਦਗੀ ਸੰਵਰ ਜਾਵੇ ਤੇ ਸਾਡਾ ਬੁਢਾਪਾ ਵੀ ਸੌਖਾ ਹੋ ਜਾਵੇ। ਕਈ ਵਾਰ ਪੱਪੂ ਇਸ ਗੱਲ ਦਾ ਗੁੱਸਾ ਕਰਦਾ, ਉਸ ਨੂੰ ਲੱਗਦਾ ਕਿ ਮੇਰੇ ਪਿਤਾ ਜੀ ਮੈਨੂੰ ਨਿਕੰਮਾ ਸਮਝਦੇ ਨੇ। ਪਰ ਜਗਰੂਪ ਸਿੰਘ ਅਕਸਰ ਹੀ ਪੱਪੂ ਨੂੰ ਸਮਝਾਉਂਦਾ ਕਿ ਨਹੀਂ ਪੁੱਤਰ, ਤੇਰਾ ਪੜ੍ਹਾਈ ਵਿੱਚ ਇੰਨਾ ਮਨ ਨਹੀਂ ਲੱਗਦਾ, ਮੈਨੂੰ ਪਤਾ ਹੈ ਤੂੰ ਜ਼ਿਆਦਾ ਨਹੀਂ ਪੜ੍ਹੇਂਗਾ, ਪਰ ਤੇਰੀ ਭੈਣ ਨੂੰ ਵੀ ਮੈਂ ਤੇਰੇ ਬਰਾਬਰ ਹੀ ਸਮਝਦਾ ਹਾਂ। ਜੇ ਤੇਰੀ ਭੈਣ ਪੜ੍ਹ ਲਿਖ ਕੇ ਚੰਗੇ ਅਹੁਦੇ 'ਤੇ ਨੌਕਰੀ ਕਰੇਗੀ ਤਾਂ ਅਸੀਂ ਵੀ ਸੌਖੇ ਹੋ ਜਾਵਾਂਗੇ ਤੇ ਉਸ ਦੀ ਜ਼ਿੰਦਗੀ ਸਵਰ ਜਾਵੇਗੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਹੈ। ਇੱਕ ਦਿਨ ਜਗਰੂਪ ਸਿੰਘ ਆਪਣੇ ਦੋਨਾਂ ਬੱਚਿਆਂ ਨੂੰ ਲੈ ਕੇ ਮੇਲੇ ਵਿੱਚ ਜਾਂਦਾ ਹੈ। ਜਗਰੂਪ ਸਿੰਘ ਆਪਣੇ ਬੱਚਿਆਂ ਨੂੰ ਪੂਰਾ ਮੇਲਾ ਘੁੰਮ ਫਿਰ ਕੇ ਵਿਖਾਉਂਦਾ ਹੈ, ਬੱਚਿਆਂ ਦਾ ਬਹੁਤ ਮਾਣ ਕਰਦਾ ਹੈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਰੀਦਣ ਨੂੰ। ਪਰ ਜਗਰੂਪ ਸਿੰਘ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਬੱਚਿਆਂ ਦੀ ਮਨਪਸੰਦ ਚੀਜ਼ ਦਵਾ ਸਕੇ। ਬੱਚੇ ਚੰਡੋਲ 'ਤੇ ਝੂਟਾ ਲੈਣ ਲਈ ਕਹਿ ਰਹੇ ਸੀ, ਪਰ ਚੰਡੋਲ ਵਾਲਾ ਜ਼ਿਆਦਾ ਪੈਸੇ ਮੰਗ ਰਿਹਾ ਸੀ। ਇਸ ਤਰ੍ਹਾਂ ਜਗਰੂਪ ਸਿੰਘ ਆਪਣੇ ਬੱਚਿਆਂ ਨੂੰ ਗੱਲੀਂ ਲਾ ਕੇ ਮੇਲੇ ਤੋਂ ਬਾਹਰ ਲੈ ਕੇ ਆਉਂਦਾ ਹੈ। ਮੇਲੇ ਵਿੱਚ ਭੀੜ ਬਹੁਤ ਜ਼ਿਆਦਾ ਸੀ। ਪਿੰਕੀ ਇੱਕ ਦੁਕਾਨ 'ਤੇ ਖੜ੍ਹ ਕੇ ਬਹੁਤ ਸੋਹਣੀਆਂ ਗੁੱਡੀਆਂ ਨੂੰ ਵੇਖਣ ਲੱਗ ਜਾਂਦੀ ਹੈ ਤੇ ਉਸ ਦਾ ਹੱਥ ਆਪਣੇ ਪਿਤਾ ਦੇ ਹੱਥੋਂ ਛੁੱਟ ਜਾਂਦਾ ਹੈ। ਇੰਨੇ ਨੂੰ ਮੇਲੇ ਵਿੱਚ ਭਗਦੜ ਮੱਚ ਜਾਂਦੀ ਹੈ ਤੇ ਪਿੰਕੀ ਆਪਣੇ ਭਰਾ ਅਤੇ ਪਿਤਾ ਨਾਲੋਂ ਵਿਛੜ ਜਾਂਦੀ ਹੈ। ਜਗਰੂਪ ਸਿੰਘ ਆਪਣੀ ਧੀ ਨੂੰ ਬਹੁਤ ਲੱਭਦਾ ਹੈ, ਪਰ ਮੇਲੇ ਵਿੱਚ ਭਗਦੜ ਮੱਚਣ ਦੇ ਕਾਰਨ ਕਾਫੀ ਮੌਤਾਂ ਹੋ ਗਈਆਂ ਸੀ। ਕੋਈ ਵੀ ਕਿਸੇ ਨੂੰ ਲੱਭਿਆ ਨਹੀਂ ਸੀ ਥਿਆਉਂਦਾ। ਜਗਰੂਪ ਸਿੰਘ ਜਿਵੇਂ ਕਿਵੇਂ ਪੱਪੂ ਨੂੰ ਬਚਾ ਕੇ ਉਸ ਭੀੜ ਵਿੱਚੋਂ ਬਾਹਰ ਕੱਢਦਾ ਹੈ। ਭੀੜ ਵਿੱਚੋਂ ਬਾਹਰ ਨਿਕਲ ਕੇ ਉਹ ਆਪਣੀ ਬੇਟੀ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਪਰੰਤੂ ਪਿੰਕੀ ਉਸ ਨੂੰ ਕਿਤੇ ਵੀ ਨਹੀਂ ਮਿਲਦੀ। ਥੱਕ ਹਾਰ ਕੇ ਉਹ ਉੱਥੇ ਬਣੇ ਪੁਲਿਸ ਸਟੇਸ਼ਨ ਜਾਂਦਾ ਹੈ ਤੇ ਪੁਲਿਸ ਨੂੰ ਦੱਸਦਾ ਹੈ ਕਿ ਮੇਰੀ ਬੇਟੀ ਮੇਲੇ ਵਿੱਚ ਗਵਾਚ ਗਈ ਹੈ। ਤਾਂ ਪੁਲਿਸ ਵਾਲੇ ਕਹਿੰਦੇ ਨੇ ਕਿ ਮੇਲੇ ਵਿੱਚ ਭਗਦੜ ਮੱਚਣ ਕਾਰਨ ਬਹੁਤ ਸਾਰੇ ਬੱਚੇ ਜ਼ਖਮੀ ਹੋ ਗਏ ਨੇ ਅਤੇ ਬਹੁਤ ਸਾਰੇ ਲੋਕਾਂ ਦੀ ਮੌਤ ਵੀ ਹੋ ਗਈ ਹੈ। ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ, ਤੁਸੀਂ ਆਪਣਾ ਐਡਰੈਸ ਦਿਓ ਤੇ ਘਰ ਚਲੇ ਜਾਓ। ਜੇ ਤੁਹਾਡੀ ਬੇਟੀ ਦਾ ਕੁਝ ਪਤਾ ਲੱਗੇਗਾ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ। ਨਾ ਚਾਹੁੰਦੇ ਹੋਏ ਵੀ ਜਗਰੂਪ ਸਿੰਘ ਆਪਣੇ ਪੁੱਤਰ ਨੂੰ ਲੈ ਕੇ ਮੇਲੇ ਵਿੱਚੋਂ ਆ ਜਾਂਦਾ ਹੈ। ਜਦੋਂ ਉਹ ਘਰ ਆ ਕੇ ਆਪਣੇ ਘਰਵਾਲੀ ਨੂੰ ਸਾਰੀ ਗੱਲ ਦੱਸਦਾ ਹੈ ਤਾਂ ਉਸਦੇ ਘਰਵਾਲੀ ਵੀ ਕਾਫੀ ਨਾਰਾਜ਼ ਹੁੰਦੀ ਹੈ। ਸਾਰੇ ਪਿੰਡ ਵਿੱਚ ਰੌਲਾ ਪੈ ਜਾਂਦਾ ਹੈ ਕਿ ਪਿੰਕੀ ਮੇਲੇ ਵਿੱਚ ਗਵਾਚ ਗਈ। ਸਾਰੇ ਲੋਕ ਉਸ ਨਾਲ ਹਮਦਰਦੀ ਕਰਦੇ ਨੇ। ਕਿੰਨੇ ਦਿਨ ਜਗਰੂਪ ਸਿੰਘ ਪੁਲਿਸ ਥਾਣੇ ਦੇ ਚੱਕਰ ਲਾਉਂਦਾ ਹੈ ਅਤੇ ਪਤਾ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਉਸ ਦੀ ਧੀ ਮਿਲੀ ਜਾਂ ਨਹੀਂ, ਪਰ ਪਿੰਕੀ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਜਗਰੂਪ ਸਿੰਘ ਨੇ ਆਪ ਵੀ ਆਪਣੀ ਧੀ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪਿੰਕੀ ਨਾ ਮਿਲੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਹੈ। ਭਾਵੇਂ ਜਗਰੂਪ ਸਿੰਘ ਤੇ ਚਰਨਜੀਤ ਕੌਰ ਆਪਣੀ ਧੀ ਨੂੰ ਨਹੀਂ ਸੀ ਭੁੱਲੇ, ਪਰ ਸਮੇਂ ਦੇ ਨਾਲ-ਨਾਲ ਜਗਰੂਪ ਸਿੰਘ ਆਪਣੇ ਆਪ ਨੂੰ ਦੋਸ਼ੀ ਸਮਝਣ ਲੱਗ ਜਾਂਦਾ ਹੈ ਕਿ ਮੇਰੀ ਵਜ੍ਹਾ ਨਾਲ ਮੇਰੀ ਧੀ ਗਵਾਚ ਗਈ, ਪਤਾ ਨਹੀਂ ਮੇਰੀ ਧੀ ਕਿਸ ਹਾਲਤ ਦੇ ਵਿੱਚ ਹੋਵੇਗੀ। ਜਗਰੂਪ ਸਿੰਘ ਨੂੰ ਇਸ ਗੱਲ ਦਾ ਬਹੁਤ ਸਦਮਾ ਲੱਗਦਾ ਹੈ। ਉਹ ਮੰਜੇ 'ਤੇ ਪੈ ਜਾਂਦਾ ਹੈ। ਇੱਕ ਘਰ ਦੀ ਗਰੀਬੀ, ਉੱਤੋਂ ਬਿਮਾਰੀ, ਜਗਰੂਪ ਸਿੰਘ ਦੇ ਘਰ ਦੇ ਹਾਲਾਤ ਹੋਰ ਵੀ ਮਾੜੇ ਹੋ ਜਾਂਦੇ ਨੇ। ਜਗਰੂਪ ਸਿੰਘ ਦੇ ਘਰਵਾਲੀ ਚਰਨਜੀਤ ਕੌਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਦੀ ਹੈ ਤਾਂ ਕਿ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ। ਹੁਣ ਜਗਰੂਪ ਸਿੰਘ ਹੋਰ ਵੀ ਜ਼ਿਆਦਾ ਬਿਮਾਰ ਹੋ ਜਾਂਦਾ ਹੈ, ਜਦੋਂ ਉਹ ਆਪਣੀ ਪਤਨੀ ਨੂੰ ਲੋਕਾਂ ਦੇ ਘਰ ਕੰਮ ਕਰਦੇ ਵੇਖਦਾ ਹੈ। ਜਗਰੂਪ ਸਿੰਘ ਦਾ ਮੁੰਡਾ ਪੱਪੂ ਸਕੂਲੋਂ ਹਟ ਜਾਂਦਾ ਹੈ ਤੇ ਉਹ ਵੀ ਲੋਕਾਂ ਦੇ ਦਿਹਾੜੀ ਕਰਨ ਚਲਿਆ ਜਾਂਦਾ ਹੈ। ਇਸੇ ਸਦਮੇ ਵਿੱਚ ਜਗਰੂਪ ਸਿੰਘ ਇੱਕ ਦਿਨ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ। ਹੁਣ ਘਰ ਵਿੱਚ ਪੱਪੂ ਅਤੇ ਉਸ ਦੀ ਮਾਂ ਰਹਿ ਜਾਂਦੇ ਨੇ।
ਚਰਨਜੀਤ ਕੌਰ ਵੀ ਆਪਣੇ ਪਤੀ ਦਾ ਵਿਛੋੜਾ ਨਾ ਸਹਾਰਦੀ ਹੋਈ ਜਗਰੂਪ ਸਿੰਘ ਦੀ ਮੌਤ ਤੋਂ 3 ਮਹੀਨੇ ਬਾਅਦ ਹੀ ਇਸ ਦੁਨੀਆ ਤੋਂ ਕੂਚ ਕਰ ਜਾਂਦੀ ਹੈ। ਹੁਣ ਘਰ ਵਿੱਚ ਸਿਰਫ ਇਕੱਲਾ ਪੱਪੂ ਰਹਿ ਜਾਂਦਾ ਹੈ। ਪੱਪੂ ਦੇ ਪਰਿਵਾਰ ਦੇ ਤਿੰਨ-ਤਿੰਨ ਮੈਂਬਰ ਉਸ ਨੂੰ ਛੱਡ ਕੇ ਚਲੇ ਜਾਂਦੇ ਨੇ। ਉਹ ਬਹੁਤ ਸਦਮੇ ਵਿੱਚ ਸੀ। ਉਸ ਦਾ ਜੀਅ ਕਰਦਾ ਉਹ ਕਿਤੇ ਰੋਟੀ ਖਾ ਲੈਂਦਾ, ਜੀਅ ਕਰਦਾ ਉਹ ਭੁੱਖਾ ਹੀ ਸੌਂ ਜਾਂਦਾ। ਪਿੰਡ ਵਾਲੇ ਹਮਦਰਦੀ ਕਰਕੇ ਉਸ ਨੂੰ ਕੁਝ ਨਾ ਕੁਝ ਖਾਣ ਲਈ ਦੇ ਦਿੰਦੇ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਹੈ। ਇੱਕ ਦਿਨ ਪਿੰਡ ਦਾ ਸਰਪੰਚ ਪਿੰਡ ਦੀ ਪੰਚਾਇਤ ਬੁਲਾਉਂਦਾ ਹੈ ਤੇ ਕਹਿੰਦਾ ਹੈ, ਪੱਪੂ ਦਾ ਇਸ ਦੇ ਪਰਿਵਾਰ ਵਿੱਚੋਂ ਕੋਈ ਨਹੀਂ ਰਿਹਾ। ਜੇ ਇਸ ਤਰ੍ਹਾਂ ਇਕੱਲਾ ਰਹੇਗਾ, ਇਹ ਡਿਪਰੈਸ਼ਨ ਵਿੱਚ ਚਲਿਆ ਜਾਵੇਗਾ। ਇਸ ਲਈ ਮੈਂ ਚਾਹੁੰਦਾ ਹਾਂ ਕਿ ਇਸ ਨੂੰ ਕਿਸੇ ਕੰਮ ਲਾਇਆ ਜਾਵੇ। ਸਾਰਾ ਪਿੰਡ ਇਸ ਗੱਲ ਨਾਲ ਸਹਿਮਤ ਹੁੰਦਾ ਹੈ। ਭਾਵੇਂ ਕਿ ਪੱਪੂ ਦੀ ਉਮਰ 12 ਕੁ ਵਰ੍ਹਿਆਂ ਦੀ ਹੁੰਦੀ ਹੈ, ਪਰ ਫਿਰ ਵੀ ਉਹ ਕੰਮ ਕਰਨਾ ਚਾਹੁੰਦਾ ਹੈ। ਪਿੰਡ ਦੇ ਲੋਕੀ ਉਸ ਨੂੰ ਕਹਿੰਦੇ ਨੇ ਕਿ ਸਕੂਲ ਪੜ੍ਹਨ ਲੱਗ ਜਾ, ਅਸੀਂ ਤੇਰਾ ਖਰਚਾ ਕਰ ਲਵਾਂਗੇ। ਪਰ ਉਹ ਪੜ੍ਹਨ ਲਈ ਤਿਆਰ ਨਹੀਂ ਹੁੰਦਾ। ਉਹ ਸ਼ਹਿਰ ਵਿੱਚ ਇੱਕ ਹੋਟਲ 'ਤੇ ਜਾ ਕੇ ਕੰਮ ਲੱਭ ਲੈਂਦਾ ਹੈ। ਇਹਦੇ ਕੰਮ ਕਰਨ ਲੱਗ ਜਾਂਦਾ ਹੈ। ਇਸੇ ਤਰ੍ਹਾਂ ਮਹੀਨੇ ਤੇ ਫਿਰ ਸਾਲ ਗੁਜ਼ਰ ਜਾਂਦੇ ਨੇ। ਹੁਣ ਪੱਪੂ 22 ਸਾਲ ਦਾ ਹੋ ਚੁੱਕਿਆ ਸੀ। ਪਿੰਡ ਦੀ ਹੀ ਇੱਕ ਔਰਤ ਨੇ ਪੱਪੂ ਨੂੰ ਆਪਣੀ ਭਤੀਜੀ ਦਾ ਰਿਸ਼ਤਾ ਕਰਵਾ ਦਿੱਤਾ ਤਾਂ ਕਿ ਉਸ ਦੇ ਘਰ ਦੀ ਰੋਟੀ ਪੱਕਦੀ ਹੋ ਜਾਵੇ। ਵੈਸੇ ਵੀ ਪੱਪੂ ਬਹੁਤ ਸਿਆਣਾ ਤੇ ਸੁਲਝਿਆ ਹੋਇਆ ਮੁੰਡਾ ਸੀ, ਮਿਹਨਤੀ ਸੀ। ਉਸ ਨੇ ਆਪਣੇ ਛੋਟਾ ਜਿਹਾ ਵਧੀਆ ਘਰ ਵੀ ਬਣਾ ਲਿਆ ਸੀ। ਪੱਪੂ ਦਾ ਵਿਆਹ ਹੋ ਜਾਂਦਾ ਹੈ। ਪੱਪੂ ਦੇ ਘਰ ਵਾਲੀ ਵੀ ਬਹੁਤ ਸਿਆਣੀ ਕੁੜੀ ਹੁੰਦੀ ਹੈ। ਉਹ ਆ ਕੇ ਪੱਪੂ ਤੇ ਉਸ ਦੇ ਘਰ ਨੂੰ ਵਧੀਆ ਤਰੀਕੇ ਨਾਲ ਸਾਂਭ ਲੈਂਦੀ ਹੈ। ਹੁਣ ਪੱਪੂ ਦੇ ਘਰ ਵਾਲੀ ਦੇ ਕੁੱਖੋਂ ਇੱਕ ਮੁੰਡੇ ਦਾ ਜਨਮ ਹੁੰਦਾ ਹੈ। ਪੱਪੂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਉਸ ਨੂੰ ਲੱਗਣ ਲੱਗਿਆ ਜਿਵੇਂ ਉਸ ਦੇ ਉੱਜੜਦੇ ਹੋਏ ਘਰ ਦੇ ਵਿੱਚ ਫਿਰ ਤੋਂ ਰੌਣਕ ਪਰਤ ਆਈ ਹੋਵੇ। ਪਰ ਪੱਪੂ ਆਪਣੀ ਭੈਣ ਤੇ ਮੰਮੀ ਪਾਪਾ ਨੂੰ ਕਦੇ ਵੀ ਭੁੱਲ ਨਹੀਂ ਸੀ ਸਕਿਆ। ਉਸ ਨੂੰ ਪਤਾ ਸੀ ਕਿ ਉਸ ਦੇ ਮੰਮੀ ਪਾਪਾ ਤਾਂ ਹੁਣ ਕਦੇ ਵਾਪਸ ਨਹੀਂ ਆਉਣਗੇ, ਪਰ ਉਸ ਨੂੰ ਆਪਣੀ ਭੈਣ ਪਿੰਕੀ ਦੇ ਆਉਣ ਦੀ ਕਿਤੇ ਨਾ ਕਿਤੇ ਆਸ ਬੱਝੀ ਰਹਿੰਦੀ ਸੀ। ਉਹ ਆਪਣੇ ਘਰ ਵਾਲੀ ਕੋਲ ਵੀ ਆਪਣੀ ਭੈਣ ਦੀਆਂ ਬਹੁਤ ਗੱਲਾਂ ਕਰਦਾ। ਉਸ ਦੇ ਘਰ ਵਾਲੀ ਪੱਪੂ ਦੀ ਹਾਲਤ ਵੇਖਦੀ ਤੇ ਉਸ ਨੂੰ ਬਹੁਤ ਦਿਲਾਸਾ ਦਿੰਦੀ। ਇੱਕ ਦਿਨ ਅਚਾਨਕ ਪੱਪੂ ਦੇ ਘਰ ਵਾਲੀ ਨੂੰ ਚੱਕਰ ਆਉਂਦਾ ਹੈ ਤੇ ਉਹ ਕੰਮ ਕਰਦੀ ਕਰਦੀ ਡਿੱਗ ਪੈਂਦੀ ਹੈ। ਘਰ ਵਿੱਚ ਕੋਈ ਨਹੀਂ ਹੁੰਦਾ, ਬੱਚੇ ਛੋਟੇ ਹੁੰਦੇ ਨੇ, ਇਸ ਲਈ ਪੱਪੂ ਦੇ ਘਰ ਵਾਲੀ ਵਿਹੜੇ ਵਿੱਚ ਹੀ ਕਿੰਨਾ ਚਿਰ ਪਈ ਰਹਿੰਦੀ ਹੈ। ਇੰਨੇ ਕੋਈ ਗੁਆਂਢਣ ਉਹਨਾਂ ਦੇ ਘਰ ਕਿਸੇ ਕੰਮ ਲਈ ਆਉਂਦੀ ਹੈ ਤੇ ਉਹ ਪੱਪੂ ਦੇ ਘਰ ਵਾਲੀ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਵੇਖਦੀ ਹੈ। ਉਹ ਆਂਢ ਗੁਆਂਢ ਇਕੱਠਾ ਕਰਦੀ ਹੈ ਤੇ ਪੱਪੂ ਦੇ ਘਰ ਵਾਲੀ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਪੱਪੂ ਨੂੰ ਵੀ ਸੁਨੇਹਾ ਲਾ ਦਿੱਤਾ ਜਾਂਦਾ ਹੈ। ਉਹ ਵੀ ਹਸਪਤਾਲ ਪਹੁੰਚ ਜਾਂਦਾ ਹੈ। ਡਾਕਟਰ ਪੱਪੂ ਨੂੰ ਦੱਸਦੇ ਨੇ ਕਿ ਤੁਹਾਡੇ ਘਰ ਵਾਲੀ ਨੂੰ ਇੱਕ ਗੰਭੀਰ ਬਿਮਾਰੀ ਹੈ, ਜਿਸ ਦਾ ਕਾਫੀ ਮਹਿੰਗਾ ਇਲਾਜ ਹੋਵੇਗਾ।
ਪਰ ਪੱਪੂ ਆਪਣੀ ਪਤਨੀ ਦਾ ਇਲਾਜ ਕਰਵਾਉਣ ਤੋਂ ਅਸਮਰੱਥ ਹੁੰਦਾ ਹੈ, ਕਿਉਂਕਿ ਜਿੰਨੇ ਪੈਸੇ ਇਲਾਜ ਲਈ ਡਾਕਟਰ ਮੰਗ ਰਹੇ ਸਨ, ਪੱਪੂ ਕੋਲ ਤਾਂ ਉਸਦਾ ਦਸਵਾਂ ਹਿੱਸਾ ਵੈਸੇ ਵੀ ਨਹੀਂ ਸਨ। ਇਸ ਤਰ੍ਹਾਂ ਉਹ ਆਪਣੇ ਘਰਵਾਲੀ ਨੂੰ ਕਦੇ ਕਿਤੇ, ਕਦੇ ਕਿਤੇ ਡਾਕਟਰ ਕੋਲ ਲੈ ਕੇ ਜਾਂਦਾ ਹੈ, ਪਰ ਉਸਦੇ ਘਰਵਾਲੀ ਠੀਕ ਨਹੀਂ ਹੁੰਦੀ। ਹੁਣ ਪੱਪੂ ਦੇ ਘਰਵਾਲੀ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੋ ਜਾਂਦੀ ਹੈ। ਜਿਸ ਡਾਕਟਰ ਕੋਲੋਂ ਆਪਣੀ ਪਤਨੀ ਨੂੰ ਲੈ ਕੇ ਜਾਂਦਾ ਹੈ, ਡਾਕਟਰ ਉਸ ਨੂੰ ਕਹਿੰਦਾ ਹੈ, ਜੇ ਤੁਸੀਂ ਇਸ ਨੂੰ ਦਾਖਲ ਨਾ ਕੀਤਾ ਤਾਂ ਇਹ ਦੁਨੀਆ ਤੋਂ ਜਲਦੀ ਹੀ ਚਲੀ ਜਾਵੇਗੀ। ਇਹ ਗੱਲ ਸੁਣ ਕੇ ਪੱਪੂ ਨੂੰ ਬਹੁਤ ਧੱਕਾ ਲੱਗਦਾ ਹੈ, ਕਿਉਂਕਿ ਉਸਨੇ ਪਹਿਲਾਂ ਹੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਖੋਇਆ ਹੋਇਆ ਸੀ। ਉਸ ਦੀ ਪਤਨੀ ਨਾਲ ਤਾਂ ਉਸਦੇ ਘਰ ਵਿੱਚ ਰੌਣਕ ਪਰਤੀ ਸੀ। ਹੁਣ ਉਹ ਫੈਸਲਾ ਕਰਦਾ ਹੈ ਕਿ ਆਪਣੀ ਪਤਨੀ ਦਾ ਇਲਾਜ ਕਰਵਾਉਣ ਲਈ ਲੋਕਾਂ ਤੋਂ ਭੀਖ ਮੰਗੇਗਾ। ਉਹ ਇੱਕ ਵੱਡੇ ਹਸਪਤਾਲ ਦੇ ਗੇਟ ਅੱਗੇ ਬੈਠ ਕੇ ਆਪਣੀ ਬੇਹੋਸ਼ ਪਈ ਪਤਨੀ ਨੂੰ ਕੋਲ ਲਿਟਾ ਕੇ ਲੋਕਾਂ ਤੋਂ ਭੀਖ ਮੰਗਣੀ ਸ਼ੁਰੂ ਕਰਦਾ ਹੈ, ਪਰ ਲੋਕ ਉਸ ਦੀ ਗੱਲ ਵੱਲ ਧਿਆਨ ਨਹੀਂ ਦਿੰਦੇ। ਜਦੋਂ ਉਹ ਉੱਚੀ-ਉੱਚੀ ਰੋ ਰਿਹਾ ਹੁੰਦਾ ਹੈ ਤਾਂ ਹਸਪਤਾਲ ਵਿੱਚੋਂ ਇੱਕ ਮੁਟਿਆਰ ਡਾਕਟਰ ਕੁੜੀ ਬਾਹਰ ਆਉਂਦੀ ਹੈ। ਜਦੋਂ ਉਹ ਪੱਪੂ ਨੂੰ ਰੋਂਦੇ ਹੋਏ ਵੇਖਦੀ ਹੈ ਤਾਂ ਪੱਪੂ ਕੋਲ ਆਉਂਦੀ ਹੈ ਤੇ ਪੱਪੂ ਨੂੰ ਪੁੱਛਦੀ ਹੈ, ਤੁਸੀਂ ਕੌਣ ਹੋ, ਰੋ ਕਿਉਂ ਰਹੇ ਹੋ ਤੇ ਤੁਸੀਂ ਇਸ ਔਰਤ ਨੂੰ ਇੱਥੇ ਕਿਉਂ ਲਿਟਾਇਆ ਹੋਇਆ? ਤਾਂ ਪੱਪੂ ਕਹਿੰਦਾ ਹੈ ਕਿ ਡਾਕਟਰ ਸਾਹਿਬ, ਇਹ ਮੇਰੀ ਪਤਨੀ ਹੈ। ਇਸ ਨੂੰ ਇੱਕ ਗੰਭੀਰ ਬਿਮਾਰੀ ਹੈ, ਪਰ ਇਸ ਦਾ ਇਲਾਜ ਕਰਵਾਉਣ ਲਈ ਮੇਰੇ ਕੋਲ ਪੈਸੇ ਨਹੀਂ ਹਨ। ਕੋਈ ਵੀ ਮੇਰੀ ਮਦਦ ਨਹੀਂ ਕਰ ਰਿਹਾ। ਮੈਂ ਆਪਣੀ ਪਤਨੀ ਦੀ ਜਾਨ ਬਚਾਉਣੀ ਚਾਹੁੰਦਾ ਹਾਂ। ਪੱਪੂ ਦੀ ਪਤਨੀ ਦੀ ਇਹ ਹਾਲਤ ਵੇਖ ਕੇ ਉਸ ਡਾਕਟਰ ਨੂੰ ਤਰਸ ਆਉਂਦਾ ਹੈ। ਜਦੋਂ ਪੱਪੂ ਡਾਕਟਰ ਨੂੰ ਸਾਰੀ ਗੱਲ ਦੱਸਦਾ ਹੈ ਤਾਂ ਉਸ ਨੂੰ ਡਾਕਟਰ ਦਾ ਚਿਹਰਾ ਜਾਣਿਆ ਪਛਾਣਿਆ ਲੱਗਦਾ ਹੈ। ਫਿਰ ਅਚਾਨਕ ਉਸ ਨੂੰ ਆਪਣੀ ਭੈਣ ਪਿੰਕੀ ਦੀ ਯਾਦ ਆਉਂਦੀ ਹੈ ਤੇ ਉਸ ਨੂੰ ਲੱਗਦਾ ਹੈ ਕਿ ਡਾਕਟਰ ਮੇਰੀ ਭੈਣ ਹੀ ਹੈ। ਉਹ ਡਾਕਟਰ ਨੂੰ ਪੁੱਛਦਾ ਹੈ, ਤੁਹਾਡਾ ਨਾਮ ਪਿੰਕੀ ਹੈ? ਉਹ ਕਹਿੰਦੀ ਹੈ ਕਿ ਹਾਂ, ਪਰ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਤਾਂ ਉਹ ਆਪਣੀ ਭੈਣ ਦਾ ਹੱਥ ਫੜ ਕੇ ਕਹਿੰਦਾ ਹੈ ਕਿ ਪਿੰਕੀ, ਮੈਂ ਤੇਰਾ ਵੱਡਾ ਭਰਾ ਪੱਪੂ ਹਾਂ। ਮੇਲੇ ਵਿੱਚ ਤੂੰ ਸਾਡੇ ਤੋਂ ਵਿਛੜ ਗਈ ਸੀ, ਅਸੀਂ ਤੁਹਾਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਪਿੰਕੀ ਦੇ ਵੀ ਆਪਣੇ ਭਰਾ ਤੇ ਪਾਪਾ ਤੋਂ ਵਿਛੜਨ ਵਾਲਾ ਦਿਨ ਯਾਦ ਸੀ। ਉਹ ਆਪਣੇ ਭਰਾ ਨੂੰ ਚਿੰਬੜ ਕੇ ਰੋਣ ਲੱਗਦੀ ਹੈ ਤੇ ਕਹਿੰਦੀ ਹੈ, ਵੀਰੇ, ਮੈਂ ਵੀ ਰੋਂਦੀ-ਰੋਂਦੀ ਨੇ ਤੁਹਾਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਸ਼ੁਕਰ ਹੈ ਪਰਮਾਤਮਾ ਦਾ, ਅੱਜ ਮੇਰਾ ਵੀਰ ਮੈਨੂੰ ਮਿਲ ਗਿਆ। ਫਿਰ ਪੱਪੂ ਉਸ ਨੂੰ ਕਹਿੰਦਾ ਹੈ ਕਿ ਸਾਨੂੰ ਤਾਂ ਇੰਜ ਲੱਗਿਆ ਸੀ ਕਿ ਸ਼ਾਇਦ ਤੂੰ ਹੁਣ ਸਾਨੂੰ ਕਦੇ ਵਾਪਸ ਨਹੀਂ ਮਿਲੇਂਗੀ। ਤੇਰੇ ਵਿਛੜਨ ਦੇ ਗਮ ਵਿੱਚ ਪਾਪਾ ਮੰਜੇ 'ਤੇ ਪੈ ਗਏ। ਲੰਬੀ ਬਿਮਾਰੀ ਕਾਰਨ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਤੇ ਉਹਨਾਂ ਦੇ ਜਾਣ ਤੋਂ 3 ਮਹੀਨੇ ਬਾਅਦ ਮਾਂ ਵੀ ਛੱਡ ਕੇ ਚਲੀ ਗਈ। ਮੈਂ ਬਿਲਕੁਲ ਇਕੱਲਾ ਰਹਿ ਗਿਆ। ਪੜ੍ਹਨ ਲਿਖਣ ਦੀ ਉਮਰ ਵਿੱਚ ਮੈਂ ਹੋਟਲ 'ਤੇ ਭਾਂਡੇ ਮਾਂਜੇ। ਮੈਂ ਜਿਉਂਦਾ ਰਿਹਾ ਸੀ, ਪਰ ਮੈਂ ਇੱਕ ਜਿੰਦਾ ਲਾਸ਼ ਸੀ। ਤੇਰੀ ਭਾਬੀ ਦੇ ਆਉਣ ਨਾਲ ਮੇਰੇ ਪਰਿਵਾਰ ਵਿੱਚ ਥੋੜ੍ਹੀਆਂ ਜਿਹੀਆਂ ਖੁਸ਼ੀਆਂ ਆਈਆਂ, ਪਰ ਰੱਬ ਨੂੰ ਇਹ ਵੀ ਮਨਜ਼ੂਰ ਨਾ ਹੋਈ। ਆਪਣੇ ਭਰਾ ਦੀ ਇਹ ਗੱਲ ਸੁਣ ਕੇ ਪਿੰਕੀ ਕਹਿੰਦੀ ਹੈ ਕਿ ਬਾਕੀ ਗੱਲਾਂ ਬਾਅਦ ਵਿੱਚ ਕਰਾਂਗੇ, ਪਹਿਲਾਂ ਭਾਬੀ ਨੂੰ ਅੰਦਰ ਲੈ ਕੇ ਚੱਲੋ। ਫਟਾਫਟ ਉਹ ਆਪਣੀ ਭਰਜਾਈ ਨੂੰ ਦਾਖਲ ਕਰਵਾਉਂਦੀ ਹੈ ਅਤੇ ਉਸ ਦੇ ਟੈਸਟ ਵਗੈਰਾ ਕੀਤੇ ਜਾਂਦੇ ਨੇ। ਹਸਪਤਾਲ ਵਿੱਚ ਉਸ ਦਾ ਇਲਾਜ ਸ਼ੁਰੂ ਹੋ ਜਾਂਦਾ ਹੈ। ਉਹ ਆਪਣੇ ਭਰਾ ਨੂੰ ਦਿਲਾਸਾ ਦਿੰਦੀ ਹੈ ਕਿ ਕੁਝ ਵੀ ਹੋ ਜਾਵੇ, ਆਪਾਂ ਭਾਬੀ ਨੂੰ ਬਚਾ ਕੇ ਰਹਾਂਗੇ, ਤੂੰ ਫਿਕਰ ਨਾ ਕਰ, ਤੇਰੀ ਭੈਣ ਤੇਰੇ ਨਾਲ ਹੈ। ਆਪਣੀ ਭੈਣ ਦੀ ਇਹ ਗੱਲ ਸੁਣ ਕੇ ਪੱਪੂ ਨੂੰ ਬਹੁਤ ਹੌਸਲਾ ਹੁੰਦਾ ਹੈ। ਉਹ ਆਪਣੀ ਭੈਣ ਨੂੰ ਘੁੱਟ ਕੇ ਜੱਫੀ ਪਾਉਂਦਾ ਹੈ ਤੇ ਬਚਪਨ ਦਾ ਭਰਿਆ ਹੋਇਆ ਦੁੱਖ ਰੋ ਰੋ ਕੇ ਬਾਹਰ ਕੱਢਦਾ ਹੈ। ਪਿੰਕੀ ਨੂੰ ਪੁੱਛਦਾ ਹੈ ਕਿ ਤੂੰ ਡਾਕਟਰ ਕਿਵੇਂ ਬਣੀ, ਤਾਂ ਪਿੰਕੀ ਆਪਣੀ ਸਾਰੀ ਕਹਾਣੀ ਆਪਣੇ ਭਰਾ ਨੂੰ ਦੱਸਦੀ ਹੈ ਕਿ ਮੇਲੇ ਵਿੱਚ ਵਿਛੜਨ ਤੋਂ ਬਾਅਦ ਇੱਕ ਪਤੀ ਪਤਨੀ ਮੈਨੂੰ ਆਪਣੇ ਘਰ ਲੈ ਗਏ। ਉਹਨਾਂ ਦਾ ਘਰ ਬਹੁਤ ਵੱਡਾ ਤੇ ਸੋਹਣਾ ਸੀ। ਮੈਂ ਉੱਥੇ ਰੋਂਦੀ ਰਹੀ ਕਿ ਮੈਂ ਆਪਣੇ ਘਰ ਜਾਣਾ, ਪਰ ਮੈਨੂੰ ਤਾਂ ਆਪਣੇ ਘਰ ਦਾ ਵੀ ਨਹੀਂ ਸੀ ਪਤਾ। ਪਰ ਫਿਰ ਵੀ ਉਹਨਾਂ ਨੇ ਮੈਨੂੰ ਆਪਣੀ ਬੇਟੀ ਬਣਾ ਕੇ ਰੱਖ ਲਿਆ, ਕਿਉਂਕਿ ਉਹਨਾਂ ਦੇ ਕੋਈ ਔਲਾਦ ਨਹੀਂ ਸੀ ਤੇ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਜਦੋਂ ਕਦੇ ਵੀ ਤੈਨੂੰ ਆਪਣਾ ਘਰ ਬਾਰੇ ਕੁਝ ਯਾਦ ਆਵੇ ਤਾਂ ਅਸੀਂ ਤੈਨੂੰ ਤੇਰੇ ਘਰ ਜ਼ਰੂਰ ਲੈ ਕੇ ਚੱਲਾਂਗੇ। ਉਹਨਾਂ ਨੇ ਮੇਰਾ ਬਹੁਤ ਖਿਆਲ ਰੱਖਿਆ, ਮੈਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਮੈਂ ਇੱਕ ਡਾਕਟਰ ਬਣ ਗਈ ਹਾਂ। ਪਰ ਮੈਂ ਤੁਹਾਨੂੰ ਤੇ ਮੰਮੀ ਪਾਪਾ ਨੂੰ ਬਹੁਤ ਯਾਦ ਕਰਦੀ ਰਹਿੰਦੀ ਸੀ। ਮੈਨੂੰ ਉਮੀਦ ਸੀ ਕਿ ਕਦੇ ਨਾ ਕਦੇ ਮੈਂ ਆਪਣੇ ਪਰਿਵਾਰ ਨੂੰ ਜ਼ਰੂਰ ਮਿਲਾਂਗੀ। ਪਰ ਆਪਣੇ ਮੰਮੀ ਪਾਪਾ ਨੂੰ ਯਾਦ ਕਰਕੇ ਉਹ ਬਹੁਤ ਰੋਂਦੀ ਹੈ। ਉਹ ਕਹਿੰਦੀ ਹੈ ਕਿ ਭਾਵੇਂ ਮੈਂ ਅੱਜ ਪਾਪਾ ਦਾ ਸੁਪਨਾ ਪੂਰਾ ਕਰ ਦਿੱਤਾ ਹੈ, ਮੈਂ ਬਹੁਤ ਵੱਡੀ ਡਾਕਟਰ ਬਣ ਗਈ ਹਾਂ, ਪਰ ਪਾਪਾ ਤੇ ਮੰਮੀ ਦੇ ਇਸ ਦੁਨੀਆ ਤੋਂ ਜਾਣ ਦਾ ਮੈਨੂੰ ਬਹੁਤ ਦੁੱਖ ਹੈ। ਉਹ ਬਹੁਤ ਰੋਂਦੀ ਹੈ। ਦੋਨੇ ਭੈਣ ਭਰਾ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਨੇ, ਇੱਕ ਦੂਜੇ ਨੂੰ ਦਿਲਾਸਾ ਵੀ ਦਿੰਦੇ ਨੇ। ਹੁਣ ਪੱਪੂ ਦੀ ਪਤਨੀ ਦੀ ਹਾਲਤ ਖਤਰੇ ਤੋਂ ਬਾਹਰ ਸੀ। ਉਸ ਨੂੰ 10 ਦਿਨ ਹਸਪਤਾਲ ਵਿੱਚ ਰੱਖ ਕੇ ਘਰ ਭੇਜ ਦਿੱਤਾ ਜਾਂਦਾ ਹੈ। ਫਿਰ ਪੱਪੂ ਆਪਣੀ ਭੈਣ ਪਿੰਕੀ ਨੂੰ ਆਪਣੇ ਘਰ ਲੈ ਕੇ ਆਉਂਦਾ ਹੈ। ਪਿੰਕੀ ਆਪਣੇ ਮੰਮੀ ਪਾਪਾ ਨੂੰ ਵੀ ਆਪਣੇ ਭਰਾ ਦੇ ਮਿਲਣ ਬਾਰੇ ਸਾਰਾ ਕੁਝ ਸੱਚ ਦੱਸ ਦਿੰਦੀ ਹੈ ਤੇ ਉਹ ਆਪਣੇ ਮੰਮੀ ਪਾਪਾ ਨੂੰ ਆਪਣੇ ਭਰਾ ਨਾਲ ਮਿਲਾਉਂਦੀ ਹੈ। ਉਸ ਦੇ ਮੰਮੀ ਪਾਪਾ ਨੂੰ ਪਿੰਕੀ ਦੇ ਅਸਲੀ ਮੰਮੀ ਪਾਪਾ ਦੀ ਮੌਤ ਬਾਰੇ ਸੁਣ ਕੇ ਬਹੁਤ ਦੁੱਖ ਹੁੰਦਾ ਹੈ। ਉਹ ਪਿੰਕੀ ਨੂੰ ਇਹੀ ਕਹਿੰਦੇ ਨੇ ਕਿ ਪੁੱਤਰ, ਭਾਵੇਂ ਅਸੀਂ ਤੇਰੇ ਸਕੇ ਮਾਂ-ਬਾਪ ਨਹੀਂ, ਪਰ ਫਿਰ ਵੀ ਅਸੀਂ ਤੈਨੂੰ ਆਪਣੀਆਂ ਸਕੀਆਂ ਧੀਆਂ ਨਾਲੋਂ ਵੱਧ ਕੇ ਰੱਖਿਆ ਹੈ। ਜੇ ਸਾਡੀ ਪਰਵਰਿਸ਼ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਸਾਨੂੰ ਮਾਫ਼ ਕਰ ਦੇਈਂ। ਕਾਸ਼ ਅਸੀਂ ਤੇਰੇ ਮੰਮੀ ਪਾਪਾ ਨੂੰ ਜਿਉਂਦੇ ਜੀ ਤੇਰੇ ਕੋਲ ਲੈ ਆਉਂਦੇ, ਪਰ ਸਾਨੂੰ ਨਹੀਂ ਪਤਾ ਸੀ ਕਿ ਤੇਰਾ ਘਰ ਕਿੱਥੇ ਹੈ, ਨਹੀਂ ਤਾਂ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਹੈ ਕਿ ਨਹੀਂ ਮੰਮੀ ਪਾਪਾ, ਜਿੰਨਾ ਤੁਸੀਂ ਮੇਰਾ ਕੀਤਾ ਹੈ, ਸ਼ਾਇਦ ਮੇਰੇ ਅਸਲੀ ਮਾਂ-ਬਾਪ ਵੀ ਮੇਰੇ ਲਈ ਇੰਨਾ ਨਾ ਕਰ ਸਕਦੇ, ਕਿਉਂਕਿ ਉਹ ਬਹੁਤ ਗਰੀਬ ਸਨ। ਮੈਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਮੇਰਾ ਭਰਾ ਮੈਨੂੰ ਮਿਲ ਗਿਆ ਹੈ। ਮੇਰੀ ਮੰਮੀ ਪਾਪਾ ਦੇ ਜਾਣ ਦਾ ਦੁੱਖ ਮੈਨੂੰ ਸਾਰੀ ਉਮਰ ਰਹੇਗਾ, ਪਰ ਤੁਸੀਂ ਵੀ ਮੇਰੇ ਮੰਮੀ ਪਾਪਾ ਹੀ ਹੋ। ਹੌਲੀ ਹੌਲੀ ਪਿੰਕੀ ਆਪਣੇ ਮੰਮੀ ਪਾਪਾ ਦੇ ਜਾਣ ਦੇ ਦੁੱਖ ਵਿੱਚੋਂ ਬਾਹਰ ਆਉਂਦੀ ਹੈ ਤੇ ਉਹ ਆਪਣੀ ਨੌਕਰੀ ਕਰਦੀ ਰਹਿੰਦੀ ਹੈ। ਉਸਨੇ ਪੱਪੂ ਦੀ ਬਹੁਤ ਮਦਦ ਕੀਤੀ ਤੇ ਆਪਣੀ ਭਾਬੀ ਦਾ ਇਲਾਜ ਵੀ ਆਪ ਕਰਵਾਇਆ। ਹੁਣ ਪੱਪੂ ਦੀ ਪਤਨੀ ਬਿਲਕੁਲ ਠੀਕ ਹੋ ਚੁੱਕੀ ਸੀ। ਪੱਪੂ ਵੀ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਸ ਨੂੰ ਉਸਦੀ ਵਿਛੜੀ ਹੋਈ ਭੈਣ ਮਿਲ ਗਈ ਸੀ। ਇੱਧਰ ਪਿੰਕੀ ਵੀ ਆਪਣੇ ਭਰਾ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀ ਹੈ। ਦੋਨੇ ਭੈਣ ਭਰਾ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਗਏ, ਪਰ ਉਹਨਾਂ ਦੇ ਮਾਂ-ਪਿਓ ਦਾ ਵਿਛੋੜਾ ਉਹਨਾਂ ਨੂੰ ਕਦੇ ਵੀ ਨਹੀਂ ਭੁੱਲਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਕਿਸੇ ਹੋਰ ਕਹਾਣੀ ਦੇ ਨਾਲ। ਹੱਸਦੇ ਵੱਸਦੇ ਰਹੋ, ਰੱਬ ਰਾਖਾ।